Please subscribe our channel for latest updates.
Renderforest dot com.
ਅ, ਮੈਂ ਕੁੱਲਾ ਚੌਂਕ ਵਿੱਚ ਖੜੀ ਸੀਗੀ, ਮੀਨਸ ਕਿ ਆਧਾਰ ਕਾਰਡ ਠੀਕ ਕਰਵਾਉਣ ਪੱਟੀ ਆਈ ਸੀ, ਕੁੱਲਾ ਚੌਂਕ ਖੜੀ ਸੀਗੀ ਤੇ ਕੁਝ ਗੱਡੀ ਤੇ ਮੁੰਡੇ ਆਏ ਤੇ ਉਹ ਮੈਨੂੰ ਨਾ ਮੀਨਸ ਕਿ ਜ਼ਬਰਦਸਤੀ ਗੱਡੀ 'ਚ ਬਿਠਾਉਣ ਲੱਗੇ ਸੀਗੇ ਤੇ ਅੰਕਲ ਨੇ ਦੇਖ ਲਿਆ ਤੇ ਅੰਕਲ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਮੀਨਸ ਕਿ ਉਹਨਾਂ ਮੈਨੂੰ ਖਿੱਚ ਕੇ ਜਦੋਂ ਗੱਡੀ 'ਚੋਂ ਬਾਹਰ ਨਿਕਾਲਿਆ ਨਾ, ਉਹਨਾਂ ਗੱਡੀ 'ਚੋਂ ਬਾਹਰ ਕੱਢ ਲਿਆ ਮੈਨੂੰ ਤੇ ਬਾਅਦ ਵਿੱਚ ਉਹਨਾਂ ਮੁੰਡਿਆਂ ਨੇ ਗੋਲੀ ਚਲਾ ਦਿੱਤੀ, ਅੰਕਲ ਨੂੰ ਗੋਲੀ
ਦੀਪਿਕਾ।
ਰਿੰਕਾ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਹਰੀਕੇ ਦੀ ਰਹਿਣ ਵਾਲੀ ਹਾਂ।
ਤੇ ਅੱਜ ਕੀ ਵਾਕਿਆ ਵਾਪਰਿਆ ਵਾ?
ਅ, ਮੈਂ ਕੁੱਲਾ ਚੌਂਕ ਵਿੱਚ ਖੜੀ ਸੀਗੀ, ਮੀਨਸ ਕਿ ਆਧਾਰ ਕਾਰਡ ਠੀਕ ਕਰਵਾਉਣ ਪੱਟੀ ਆਈ ਸੀ, ਕੁੱਲਾ ਚੌਂਕ ਖੜੀ ਸੀਗੀ ਤੇ ਕੁਝ ਗੱਡੀ ਤੇ ਮੁੰਡੇ ਆਏ ਤੇ ਉਹ ਮੈਨੂੰ ਨਾ ਮੀਨਸ ਕਿ ਜ਼ਬਰਦਸਤੀ ਗੱਡੀ 'ਚ ਬਿਠਾਉਣ ਲੱਗੇ ਸੀਗੇ ਤੇ ਅੰਕਲ ਨੇ ਦੇਖ ਲਿਆ ਤੇ ਅੰਕਲ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਮੀਨਸ ਕਿ ਉਹਨਾਂ ਮੈਨੂੰ ਖਿੱਚ ਕੇ ਜਦੋਂ ਗੱਡੀ 'ਚੋਂ ਬਾਹਰ ਨਿਕਾਲਿਆ ਨਾ, ਉਹਨਾਂ ਗੱਡੀ 'ਚੋਂ ਬਾਹਰ ਕੱਢ ਲਿਆ ਮੈਨੂੰ ਤੇ ਬਾਅਦ ਵਿੱਚ ਉਹਨਾਂ ਮੁੰਡਿਆਂ ਨੇ ਗੋਲੀ ਚਲਾ ਦਿੱਤੀ, ਅੰਕਲ ਨੂੰ ਗੋਲੀ ਲੱਗ ਗਈ।
ਕਿਹੜੇ ਮੁੰਡੇ ਕਿਹੜੇ ਗਏ ਸੀ?
ਮੁੰਡੇ ਹਰੀਕੇ ਦੇ ਸੀਗੇ। ਜਿਹਨੇ ਗੋਲੀ ਚਲਾਈ ਉਹਦਾ ਨਾਮ ਜੱਗਾ ਸੀਗਾ।
ਕੀ
ਉਹਨੇ ਬਲੈਕ ਕਲਰ ਦੀ ਟੀ-ਸ਼ਰਟ ਪਾਈ ਹੋਈ ਸੀਗੀ, ਹਰੀਕੇ ਦਾ ਰਹਿਣ ਵਾਲਾ ਵਾ।
ਬਾਪ ਦਾ ਨਾਂ ਕੀ ਸੀ ਉਹਦੇ?
ਗੁਰਚਰਨ ਸਿੰਘ।
ਕਿੰਨੇ ਜਾਣੇ ਗਏ ਸੀ?
ਗੱਡੀ ਵਿੱਚ ਛੇ ਜਣੇ ਸੀਗੇ, ਚਾਰ ਜਣੇ ਪਿੱਛੇ ਬੈਠੇ ਸੀ, ਦੋ ਜਣੇ, ਇੱਕ ਜਣਾ ਗੱਡੀ ਚਲਾਉਣ ਵਾਲਾ, ਛ- ਛੇ ਜਣੇ ਸੀਗੇ ਪੂਰੇ ਗੱਡੀ ਵਿੱਚ।
ਕੀ ਕੀ ਨਾਂ ਸੀ ਉਹਨਾਂ ਦਾ?
ਮੈਨੂੰ ਸ਼ਾਨ ਦੇ ਨਾਮ ਦਾ ਤਾਂ ਪਤਾ ਨਹੀਂ ਹੈਗਾ, ਬਟ ਕੁਛ ਦੇ ਨਾਮ ਦਾ ਪਤਾ ਵਾ।
ਮਤਲਬ ਗੱਡੀ 'ਚ ਤੁਹਾਨੂੰ ਕਿਉਂ ਬਿਠਾਉਣ ਲੱਗੇ ਖਿੱਚ ਕੇ?
ਉਹਨਾਂ ਨਾਲ ਮੇਰੀ ਲੜਾਈ ਹੋਈ ਸੀਗੀ, ਇਸ ਕੇ ਉਹਨਾਂ ਮੈਨੂੰ ਗਾਲੀ ਗਲੋਚ ਕੀਤਾ ਸੀਗਾ ਤੇ ਮੈਂ ਵੀ ਇਹਨਾਂ ਨੂੰ ਫੋਨ ਤੇ ਉੱਦਾਂ ਹੀ ਕੀਤਾ ਸੀਗਾ ਤੇ ਇਸ ਕਰਕੇ ਉਹ ਮੈਨੂੰ ਫੜਨ ਆਏ ਸੀਗੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਵੀ ਹਰੀਕੇ ਦੀ ਰਹਿਣ ਵਾਲੀ ਹਾਂ।
ਤੇ ਇੱਥੇ ਇਕੱਲੇ ਆਏ ਸੀ?
ਹਾਂਜੀ, ਮੈਂ ਇਕੱਲੀ ਆਈ ਸੀਗੀ।
ਕਿੰਨੇ ਕੁ ਵਜੇ ਕਾਹਤੇ ਆਏ ਸੀ?
ਮੈਂ ਬੱਸ ਤੇ ਆਈ ਸੀਗੀ। ਟਾਈਮ ਦਾ ਪਤਾ ਨਹੀਂ।
ਇਸ ਤੋਂ ਪਹਿਲਾਂ ਕੋਈ ਲੜਾਈ ਝਗੜਾ ਤੁਹਾਡਾ ਕਾਹਦਾ ਹੋਇਆ ਉਹਦੇ ਉਹਦੇ ਨਾਲ?
ਮੇਰੀ ਉਹਦੇ ਨਾਲ ਗੱਲਬਾਤ ਚੱਲਦੀ ਸੀਗੀ ਤੇ ਬਾਅਦ ਵਿੱਚ ਸਾਡੇ 'ਚ ਲੜਾਈ ਹੋ ਗਈ ਤੇ ਉਹਨੇ ਮੈਨੂੰ ਗਾਲਾਂ ਕੱਢੀਆਂ ਸੀ, ਕਾਫੀ ਕੁਝ ਬੋਲਿਆ ਸੀ ਉਹਨੇ ਮੈਨੂੰ, ਕੁੱਤੀ ਚੂੜੀ ਕਾਫੀ ਕੁਝ ਬੋਲਿਆ ਸੀ, ਗੰਦੀਆਂ ਗਾਲਾਂ ਵੀ ਕੱਢੀਆਂ ਸੀ ਤੇ ਬਾਅਦ ਵਿੱਚ ਇਸੇ ਦਾ ਮੈਂ ਜਵਾਬ ਦਿੱਤਾ, ਫਿਰ ਮੈਂ ਵੀ ਉਹਨਾਂ ਨੂੰ ਕੱਢ ਦਿੱਤੀਆਂ ਤੇ ਇਸੇ ਗੱਲ ਗਾਲੀਆਂ ਦੇ ਕਰਕੇ ਉਹ ਮੈਨੂੰ ਫੜਨ ਆਏ ਸੀ, ਤੁਸੀਂ ਚੁੱਕਣ ਆਏ ਸੀਗੇ, ਕਹਿੰਦੇ ਤੈਨੂੰ ਮਾਰ ਦੇਣਾ, ਤੈਨੂੰ ਗੋਲੀ ਮਾਰ ਦੇਣੀ ਆ, ਮੈਨੂੰ ਧਮਕੀ ਦਿੱਤੀ ਸੀ, ਕਹਿੰਦੇ ਜਿੱਥੇ ਤੂੰ ਮਿਲ ਗਈ। ਬਟ ਇਸ ਵਕਤ ਮੈਂ ਉਹਨਾਂ ਨੂੰ ਕੰਟੈਕਟ ਨਹੀਂ ਕੀਤਾ ਸੀ ਕੋਈ ਵੀ, ਪਤਾ ਨਹੀਂ ਉਹਨਾਂ ਨੂੰ ਕਿੰਨੇ ਕੰਟੈਕਟ ਕਰਕੇ ਦੱਸਿਆ ਕਿ ਇਸ ਟਾਈਮ ਕਿ ਮੀਨਸ ਕਿ ਪੱਟੀ ਵਿੱਚ ਆਈ ਹੋਈ ਆ।
ਬਾਕੀ ਮੁੰਡਿਆਂ ਦੇ ਇਹ ਨਾਂ ਕੀ ਉਹਨਾਂ ਦੇ ਬਾਕੀਆਂ ਦੇ?
ਇੱਕ ਦਾ ਨਾਮ ਜਤਿੰਦਰ, ਸੰਦੀਪ, ਮੰਨਾ ਤੇ ਜੱਗਾ, ਬਸ ਇਹਨਾਂ ਚੌਹਾਂ ਦਾ ਨਾਮ। ਇੱਕ ਮੁੰਡਾ ਗਾਂਧੀ ਗਾਂਧੀ ਉਹਨੂੰ ਬੋਲਦੇ ਆ, ਬਟ ਨਾਮ ਦਾ ਨਹੀਂ ਪਤਾ ਮੈਨੂੰ ਉਹਦਾ ਕੀ ਹੈ। ਤੇ ਇੱਕ ਮੁੰਡਾ ਨਹੀਂ ਮੈਂ ਦੇਖਿਆ ਕੌਣ ਸੀਗਾ। ਗੱਡੀ ਦਾ ਨੰਬਰ ਨਹੀਂ ਮੈਨੂੰ ਪਤਾ।
ਸਰ, ਜਿਹੜਾ ਪੱਟੀ 'ਚ ਗੋਲੀ ਚੱਲੀ ਹੈ ਇੱਕ ਅ, ਆਪ ਪਾਰਟੀ ਦੇ ਵਰਕਰ ਤੇ, ਕੀ ਗੱਲ ਸੀ?
ਇਹ ਅਹ, ਅਹ, ਇੱਕ ਲੜਕੀ ਸੀ ਹਰੀਕੇ ਦੀ ਆ, ਤੇ ਉਹ ਲੜਕੇ ਵੀ ਜਿਹੜੇ ਗੱਡੀ ਤੇ ਆਏ ਸਨ ਉਹ ਵੀ ਹਰੀਕੇ ਦੇ ਆ, ਤੇ ਉਹਨਾਂ ਨਾਲ ਕੋਈ ਲੜਕੀ ਨਾਲ ਉਹਨਾਂ ਲੜਕਿਆਂ ਦੀ ਜਿਹੜੀ ਕੋਈ ਗੱਲਬਾਤ ਤਕਰਾਰ ਹੋਈ। ਇਹ ਬੰਦਾ ਲਾਗੇ ਚੇਤਨ ਸਿੰਘ ਸੀ, ਇਹ ਵਿੱਚੋਂ ਉਹਨਾਂ ਨੂੰ ਵਿੱਚ ਪਿਆ ਵੀ ਇਹ ਕਿਉਂ ਕਰ ਰਹੇ, ਗਲਤ ਬੋਲ ਰਿਹਾ, ਛਡਾ ਰਹੇ, ਕੀ ਉਹਨੂੰ ਥੋੜ੍ਹੀ ਜਿਹੀ ਡਾਊਟ ਹੋਇਆ। ਉਹਨਾਂ ਵਿੱਚੋਂ ਜਿਹੜੇ ਬੰਦੇ ਆਏ ਪੰਜ ਚਾਰ, ਉਹਨਾਂ ਦੇ ਵਿੱਚੋਂ ਇੱਕ ਨੇ ਕਿਤੇ ਫਾਇਰ ਕਰਤਾ ਤਾਂ ਅਹ, ਇਹਦੇ ਲੱਗ ਗਿਆ ਵਾ ਚੇਤਨ ਸਿੰਘ ਦੇ। ਬਾਕੀ ਐਸ ਐਚ ਓ ਮੌਕੇ ਤੇ ਪਹੁੰਚ ਗਿਆ ਤੇ ਉਹ ਜਾ ਕੇ ਪੂਰੀ ਵੈਰੀਫਾਈ ਕਰਕੇ ਫਿਰ ਜੋ ਵੀ ਬਣਦੀ ਕਾਰਵਾਈ ਆ ਉਹ ਕਰਕੇ।
ਸਰ, ਕੋਈ ਪਤਾ ਲੱਗਾ ਕਿੰਨੇ ਅ, ਬੰਦੇ ਸੀ ਜਿਨ੍ਹਾਂ ਨੇ ਇਹ ਕੀਤਾ ਹੈ?
ਉਹ ਗੱਡੀ ਤੇ ਆਏ, ਹੁਣ ਐਸਐਚਓ ਪੂਰੀ ਦੱਸਦਾ ਵਾ, ਚਾਰ ਪੰਜ ਹੈਗੇ ਸੀ, ਪੂਰੀ ਕਲੀਅਰ ਜਾ ਕੇ ਹੁਣ ਐਸਐਚਓ ਮੌਕੇ ਤੇ ਜਾਏਗਾ, ਸਾਰੀ ਵੈਰੀਫਾਈ ਕਰੇਗਾ ਕਿੰਨੇ ਆ, ਕੌਣ ਕੌਣ ਨੇ, ਤੇ ਕੇਸ ਰਜਿਸਟਰ ਕਰਕੇ ਸਾਰੇ ਫੜ ਕੇ ਅੰਦਰ ਦਾਂਗੇ।